ਅ, ਇੱਕ ਜਿਹੜਾ ਨਾ ਤਿੰਨ ਕੁ ਦਿਨ ਪਹਿਲਾਂ ਇੱਕ ਹੋਰ ਖਬਰ ਆਈ ਆ, I think ਸਾਰਿਆਂ ਨੂੰ ਧਿਆਨ ਦੇਣ ਦੀ ਲੋੜ ਆ, ਤੁਸੀਂ ਵੀ ਜਿਹੜਾ ਦੱਸਿਓ ਵੀ ਇਹਨੂੰ ਕਿਸ ਤਰੀਕੇ ਦੇ ਨਾਲ ਬੰਦਾ ਦੇਖਦਾ। ਜਿਹੜੀਆਂ ਆਈਸ ਦੀਆਂ ਰਿਸਟ੍ਰਿਕਸ਼ਨ ਸੀਗੀਆਂ ਚਰਚ, ਸਕੂਲ ਜਾਂ ਹਸਪੀਟਲ ਦੇ ਵਿੱਚੋਂ ਲੋਕਾਂ ਨੂੰ ARREST ਕਰਨ ਦੀ, ਉਹ ਟਰੰਪ ਉਹਨਾਂ ਨੇ ਕਿਹਾ ਵੀ ਮੈਂ ਚੱਕ ਦੇਣੀ ਆ। ਸੋ ਅ, ਹੁਣ ਹੁਣ ਮੈਨੂੰ ਲੱਗਦਾ ਇਹ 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 ਵੀ ਇਸ ਐਂਗਲ ਤੋਂ ਵੀ ਕਰ ਰਹੇ ਆ। Let's see, extend ਕਰਕੇ ਦੇਖੋ, ਲਾ ਦੇ ਐਕਸਟੈਂਡ ਐਕਸਟੈਂਸ਼ਨ ਤੱਕ ਜਾ ਕੇ ਦੇਖੀਏ ਵੀ ਕਿੱਥੇ ਕੁ ਤੱਕ ਸਾਨੂੰ ਜਿਹੜੀ ਉਹ ਛੋਟ ਮਿਲ ਸਕਦੀ ਆ। ਕੀ ਜੇ ਇਹ ਚੀਜ਼ਾਂ ਜਿਹੜੀਆਂ ਹੁਣ ਕਹਿੰਦੇ ਆ ਵੀ ਅਸੀਂ ਉਹ ਰਿਸਟ੍ਰਿਕਸ਼ਨ ਹਟਾ ਦੇਣੀ ਆ, ਸਕੂਲ ਚੋਂ ਵੀ ਚੱਕ ਸਕਦੇ ਆ, ਹਸਪਤਾਲਾਂ ਚੋਂ ਵੀ, ਚਰਚ ਚੋਂ ਵੀ ਚੱਕ ਸਕਦੇ ਆ। ਸੋ ਲੋਕਾਂ ਨੂੰ ਤਾਂ ਬੇਸਿਕਲੀ ਇਹ ਪੂਰੀ ਤਰ੍ਹਾਂ ਡਰ ਦਾ ਮਾਹੌਲ ਪੂਰਾ ਬਣਾ ਰਹੇ ਆ।
ਦੇਖੋ, ਪਬਲਿਕ ਪਲੇਸਾਂ 'ਚੋਂ ਬਿਲਕੁਲ ਜਾ ਸਕਦੇ ਆ ਉਹ। ਹੁਣ ਕੀ ਹੈ ਕਿ ਜਿਹੜੀਆਂ ਪ੍ਰਾਈਵੇਟ ਪ੍ਰਾਪਰਟੀਆਂ ਹੈਗੀਆਂ, ਤੁਹਾਡਾ ਘਰ ਹੈਗਾ, ਮੈਂ ਹੁਣ ਐਗਜ਼ੈਕਟਲੀ ਕ੍ਰਿਮੀਨਲ ਲਾਇਰ ਤਾਂ ਨਹੀਂ ਹੈਗਾ, ਪਰ ਜਿੰਨੀ ਕੁ ਮੈਨੂੰ ਸਮਝ ਹੈਗੀ ਉਹ ਇਹ ਜ਼ਰੂਰ ਹੈਗਾ ਕਿ ਜੇ ਤੁਹਾਡੇ ਘਰ ਦੇ ਉੱਤੇ ਦਸਤਕ ਹੁੰਦੀ ਹੈ ਤਾਂ ਤੁਸੀਂ ਕਹੋ ਕਿ ਨਹੀਂ, ਵਾਰੰਟ ਲੈ ਕੇ ਆ ਪਹਿਲਾਂ, ਠੀਕ ਆ। ਤੁਹਾਡੀ ਕੋਈ ਤੁਹਾਡੀ ਐਕਸਪੈਕਟੇਸ਼ਨ ਆਫ ਪ੍ਰਾਈਵੇਸੀ ਜਿਹੜੀ ਕਿੱਥੇ ਹੈਗੀ ਆ, ਠੀਕ ਹੈ।
ਵੀ ਖੋਲੋ ਨਾ ਦਰਵਾਜ਼ਾ, ਨਾ ਖੋਲੋ। ਹੂੰ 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 ਹੂੰ
ਸੋ ਘਰ ਘੁਰ ਦੇ ਵਿੱਚ ਜਿਹੜਾ ਹੈਗਾ ਉਹ ਤੁਹਾਡਾ ਇਦਾਂ ਨਹੀਂ ਹੈਗਾ ਕਿ ਬਿਨਾਂ ਵਾਰੰਟ ਦੇ ਉਹਨਾਂ ਨੇ ਆ ਕੇ ਦਰਵਾਜ਼ਾ ਤੋੜ ਦੇਣਾ, ਉਹ ਚੀਜ਼ ਕੋਈ ਲਾਅ ਅਲਾਉ ਨਹੀਂ ਕਰਦਾ। ਸੋ ਆਬਵੀਅਸਲੀ ਜੇ ਤੁਸੀਂ ਉਹਨਾਂ ਨੂੰ ਪਰ ਹਾਮੀ ਭਰਤੀ ਆਣ ਦੇ ਦਿੱਤਾ, ਤੁਸੀਂ ਡਰ ਗਏ, ਤੁਹਾਨੂੰ ਉਹਨਾਂ ਨੇ ਪਤਿਆ ਲਿਆ ਤੇ ਫੇਰ ਤੁਹਾਡੀ ਪ੍ਰੋਬਲਮ ਹੋ ਸਕਦੀ ਹੈ। ਪਰ ਗੱਲ ਇਹ ਆ ਕਿ ਜਿਹੜੇ ਆਪਣੀ ਪੰਜਾਬੀ ਕਮਿਊਨਿਟੀ ਆ, ਜ਼ਿਆਦਾਤਰ ਇਹਨਾਂ ਦੇ ਸਾਰਿਆਂ ਦੇ ਜਿਹਨਾਂ ਦੇ ਕੇਸ ਚੱਲਦੇ ਪਏ ਆ, ਉਹਨਾਂ ਨੂੰ ਡਰਨ ਦੀ ਲੋੜ ਨਹੀਂ ਹੈਗੀ ਹੈ ਕਿਸੇ ਵੀ ਚੀਜ਼ ਤੋਂ। ਉਹਨਾਂ ਦਾ ਜੱਜ ਹੀ ਫੈਸਲਾ ਕਰ ਸਕਦਾ ਤੇ ਅੱਗੇ ਬੀ ਆਈ ਏ ਦੀ ਅਪੀਲ ਹੁੰਦੀ ਹੈ। ਤੁਹਾਡਾ ਜਿਹੜਾ ਟਰੰਪ ਵਾਲਾ ਟਾਈਮ ਤਾਂ ਲੰਘ ਜਾਣਾ, ਮਤਲਬ ਜਿਹਨਾਂ ਦੇ ਕੇਸ ਚੱਲਦੇ ਆ they are fine. ਪਰ ਜੇ ਤੁਹਾਡੇ ਨਾਲ ਕੋਈ ਬਾਈ ਰਹਿ ਰਿਹਾ, ਹਾਂ, ਜੇ ਤੁਹਾਡੇ ਨਾਲ ਕੋਈ ਬਾਈ ਰਹਿ ਰਿਹਾ ਵਾ ਜਿਹਦਾ ਆਪਣਾ ਆਲਰੇਡੀ ਡਿਪੋਰਟੇਸ਼ਨ ਡਿਪੋਰਟੇਸ਼ਨ ਲੱਗ ਗਈ ਹੈ ਹਨਾ, ਕੱਚਾ ਬੰਦਾ ਵਾ, ਉਹ ਬੰਦਾ ਡਿਪੋਰਟੇਬਲ ਜਿਹੜਾ ਹੈਗਾ।
ਸਰਕਟ ਕੋਰਟ ਚ ਹੂੰ
ਪਰ ਏਦਾਂ ਨਹੀਂ ਹੈਗਾ ਕਿ ਜਾ ਕੇ ਸਿੱਧਾ ਹੀ ਜੀ ਘਰ ਤੋੜਿਆ ਜਾਂ ਉਹ ਆ। ਪਰ ਹੁਣ ਇਹ ਆ ਕਿ ਜੇ ਛੇ ਜਣੇ ਰਹਿ ਰਹੇ ਆ ਤੇ ਵਿੱਚ ਇੱਕ ਕਮਜ਼ੋਰ ਕੜੀ ਆ, ਠੀਕ ਆ, ਉਹਨੇ ਉਹ ਬੈਜ ਬੂਜ ਦੇਖ ਕੇ ਡਰ ਗਿਆ, ਉਹਨੇ ਕਹਿਣਾ ਜੀ ਮੇਰਾ ਵੀ ਘਰ ਆ, ਆਜੋ ਆਜੋ। ਜੇ ਇੱਕ ਵੀ ਬੰਦੇ ਨੇ ਇਨਵਾਈਟ ਕਰ ਲਿਆ ਤੇ ਫਿਰ ਤੁਸੀਂ ਉਹ ਵੇਵ ਕਰਤਾ ਹੈ ਨਾ। ਸੋ ਤੁਸੀਂ ਕਿਹਨਾਂ ਦੇ ਨਾਲ ਰਹਿੰਦੇ ਆ, ਉਹ ਕੌਣ ਆ, ਉਹਨਾਂ ਨੂੰ ਕਿੰਨੀ ਅੰਡਰਸਟੈਂਡਿੰਗ ਆ, ਇਹ ਚੀਜ਼ਾਂ ਬੜੀਆਂ ਜਿਹੜੀਆਂ ਇੰਪੋਰਟੈਂਟ ਆ।
ਰਾਈਟਸ ਦਾ ਪਤਾ ਹੋਣਾ ਇਸ ਟਾਈਮ ਬਹੁਤ ਜ਼ਿਆਦਾ ਜ਼ਰੂਰੀ ਹੈ।
ਤੇ ਹੋਰ ਆੜੀ ਤੁਹਾਡਾ ਮੈਂ ਕਿਹਾ ਖੋਲ ਕੇ ਉਹਨੂੰ ਕਹੇ ਚਾਹ ਪਾਣੀ ਪਿਲਾਉਣ ਦਿਆ ਹੋਵੇ ਤੁਹਾਡੇ ਆਏ ਨੂੰ ਹਨਾ, ਆਈਸ ਵਾਲਿਆਂ ਨੂੰ।
ਹੂੰ
ਤੇ ਇਹ ਚੀਜ਼ ਹੈਗੀ ਕਿ ਉਹਨਾਂ ਨੂੰ ਜੇ ਕੋਈ ਤੁਹਾਡੇ ਘਰੇ ਆਂਦਾ ਤੇ ਸਿੱਧਾ ਹੀ ਪਹਿਲਾਂ ਹੈਗਾ ਮਨਾ ਕਰ ਦੋ ਕਿ ਮੈਂ ਕੋਈ ਜਵਾਬ ਨਹੀਂ ਦੇਣਾ ਤੈਨੂੰ, ਪਹਿਲਾਂ ਮੈਨੂੰ ਵਾਰੰਟ ਦਿਖਾ ਕੀ ਹੈਗਾ, ਕਿਹੜੀ ਅਥਾਰਟੀ ਨਾਲ ਆ ਰਿਹਾ ਵਾਂ, ਠੀਕ ਆ।
ਹੂੰ ਵੀ ਲਾਇਰ ਨਾਲ ਗੱਲ ਕਰਕੇ ਕਰਦੇ ਆ। ਹੂੰ
ਹਾਂ, ਨਹੀਂ, ਉਹਨੇ ਲਾਇਰ ਦਾ ਉਹਨੇ ਮੌਕਾ ਦੇਣਾ ਨਹੀਂ ਦੇਣਾ ਅਲੱਗ ਚੀਜ਼ ਹੈਗੀ, ਪਰ ਜੇ ਕੋਈ ਵਾਰੰਟ ਹੈਗਾ ਸਰਚ ਸੁਰਚ ਕਰਨ ਦਾ, ਸੀਜ਼ ਕਰਨ ਦਾ ਕੋਈ ਚੀਜ਼ ਉਹ ਕਰ ਸਕਦੇ ਆ।
ਫਿਰ ਉਹ ਡਿਫਰੈਂਟ ਆ। ਹੂੰ
ਹਾਂ, ਸੋ ਉਹ ਚੀਜ਼ ਤੇ ਤੁਸੀਂ ਪਹਿਲਾਂ ਸਿੱਧੇ ਕਹਿ ਸਕਦੇ ਹੈਗੇ ਕਿ ਉਹ, ਕਿਉਂਕਿ ਹੁਣ ਉਹਦੇ ਲਈ ਕੀ ਹੈ ਫਿਰ ਉਹਨਾਂ ਨੂੰ ਹੋਰ ਫਾਰਮੈਲਿਟੀਜ਼ ਕਰਨੀਆਂ ਪੈਣੀਆਂ, ਠੀਕ ਆ, ਅੱਗੇ।
ਠੀਕ ਹੈ।
ਤੇ ਵਾਰੰਟ ਦੇ ਲਈ ਇਹ ਹੁੰਦਾ ਕਿ ਰੀਜ਼ਨੇਬਲ ਕਾਜ਼, ਉਹ ਕਈ ਕੁਛ ਉਹਨਾਂ ਨੂੰ ਜੱਜ ਜੁੱਜ ਨੂੰ ਜਾ ਕੇ ਸਾਬਿਤ ਜਿਹੜਾ ਕਰਨਾ ਪੈਂਦਾ, ਠੀਕ ਆ। ਤੇ ਤਾਂ ਕਰਕੇ ਇੱਕ ਇਹ ਵੀ ਰੀਜ਼ਨ ਸੀਗਾ ਕਿ ਇਹ ਛੋਟੀਆਂ ਜਿਹੜੀਆਂ ਮੱਛੀਆਂ ਨਹੀਂ ਫੜਦੇ, ਇਹ ਵੱਡੇ ਮੀਟ ਪੈਕਿੰਗ ਜਿਹੜੇ ਇਦਾਂ ਦੇ ਜਿਹੜੇ ਹੈਗੇ ਆ, ਉਹਨਾਂ ਨੂੰ ਅ
ਉੱਥੇ ਛਾਪੇਮਾਰੀ ਕਰ ਨਾ- ਨਾਲੇ ਡਰ ਦਾ ਮਾਹੌਲ ਉਦੋਂ ਹੀ ਬਣਦਾ ਨਾ ਵੀ ਦੋ ਸੌ ਫੜ ਲਿਆ, ਚਾਰ ਸੌ ਫੜ ਲਿਆ, ਛੇ ਸੌ ਫੜ ਲਿਆ, ਤਿੰਨ ਸੌ ਫੜ ਲਿਆ, ਇੱਥੇ ਛਾਪਾ ਪੈ ਗਿਆ, ਆਹ ਕਰਨਾ। ਦੇਖੋ, ਟੌਮ ਹੋਮਨ ਨੇ ਤਾਂ ਕਿਹਾ ਹੀ ਆ ਵੀ ਅਸੀਂ ਵਰਕ ਸਾਈਟ ਦੇ ਉੱਤੇ ਛਾਪੇਮਾਰੀ ਕਰ ਸਕਦੇ ਹਾਂ।